ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਅੱਛਾ ਵੀ ਮੇਰੇ, ਆਪਾਂ ਫੇਰ ਆ ਗਏ ਆ ਰੀਲਾਂ ਤੇ ਤੇ ਵੀਡੀਓ ਤੇ, ਹਨਾ, ਲੰਮੇ ਸਫ਼ਰ ਤੋਂ ਬਾਅਦ, ਚਲੋ ਲੰਮੀ ਵੇਟ ਤੋਂ ਬਾਅਦ। ਅੱਛਾ, ਪਹਿਲੀ ਗੱਲ ਤਾਂ ਜਿਹੜੇ ਹੁਣ ਪੇਪਰ ਖੁੱਲ ਰਹੇ ਆ ਜੁਲਾਈ ਦੇ ਵਿੱਚ, ਫਾਈਲਾਂ ਤਿਆਰ ਹੋਣੀਆਂ, ਹਨਾ, ਤੀਹ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਅਗਲਿਆਂ ਨੇ ਫਾਈਲਾਂ ਮੰਗ ਲਈਆਂ। ਕਈ ਮੇਰੇ ਵੀਰਾਂ ਨੂੰ ਡਾਊਟ ਆ ਬਈ ਇਹ ਪੇਪਰ ਟੂਰਿਸਟ ਵਾਲੇ ਆ। ਨਹੀਂ,
ਇਹ ਪੇਪਰ ਟੂਰਿਸਟ
ਸੈਕਟਰ ਵਿੱਚ ਕੰਮ ਕਰਨ ਵਾਸਤੇ ਆ। ਟੂਰਿਸਟ ਸੈਕਟਰ ਹੁੰਦਾ ਜਿਵੇਂ ਹੋਟਲ ਹੋ ਗਏ, ਹਨਾ, ਜਿੱਥੇ ਟੂਰਿਸਟ ਆਉਂਦੇ, ਟੂਰਿਸਟਾਂ ਨੂੰ ਸਾਂਭ ਸੰਭਾਈ ਦਾ ਕੰਮ ਜਿਹੜਾ ਕਰਨਾ ਹੁੰਦਾ, ਉਸ ਸੈਕਟਰ ਦੇ ਪੇਪਰ ਆ। ਮਤਲਬ ਵਰਕ ਪਰਮਿਟ ਆ, ਇਹ ਨੌਂ ਮਹੀਨੇ ਵਾਲੀ ਪੇਪਰ ਹੁੰਦੇ ਆ। ਇਹ ਕੋਈ ਟੂਰਿਸਟ ਵਾਲੇ ਪੇਪਰ ਨਹੀਂ ਗੇ ਬਈ ਇਹ ਤੁਸੀਂ ਟੂਰਿਸਟ ਵੀਜ਼ੇ ਤੇ ਆਉਂਗੇ, ਨਹੀਂ, ਇਹ ਪੇਪਰ ਨੌਂ ਮਹੀਨੇ ਵਾਲੇ ਆ। ਨੰਬਰ ਦੋ ਤੇ ਗੱਲ ਆ ਜਿਹੜੀ ਬਈ ਇਹਦਾ ਕੋਟਾ ਥੋੜਾ ਹੀ ਆ, ਪੰਦਰਾਂ ਹਜ਼ਾਰ ਬੰਦੇ ਦਾ ਕੋਟਾ। ਲੇਡੀਜ਼ ਵਾਸਤੇ ਪਹਿਲ ਆ, ਤੁਹਾਨੂੰ ਪਤਾ ਚਾਲੀ ਪਰਸੈਂਟ ਕੋਟਾ ਲੇਡੀਜ਼ ਦਾ ਰੱਖਿਆ ਹੋਇਆ। ਤੇ ਉਸ ਤੋਂ ਬਾਅਦ ਗੱਲਾਂ ਬਹੁਤ ਆ, ਹੁਣ ਜਿਵੇਂ ਜਿਵੇਂ ਚੇਤੇ ਆਈ ਜਾਣਗੀਆਂ ਤੁਹਾਡੇ ਨਾਲ ਸਾਂਝੀਆਂ ਕਰੀ ਜਾਵਾਂਗੇ। ਬਈ ਇਹ ਜਿਹੜੇ ਜੁਲਾਈ ਦੇ ਵਿੱਚ ਭਰੇ ਜਾਣੇ ਆ, ਇਹ ਸਾਲ ਵਾਲੇ ਪੇਪਰ ਵੀ ਨਹੀਂ, ਖੇਤੀਬਾੜੀ ਵਾਲੇ ਵੀ ਨਹੀਂ, ਇਹ ਹੈਗੇ ਆ ਟੂਰਿਸਟ ਸੈਕਟਰ ਦੇ ਵਿੱਚ ਜਿਹੜੇ ਕੰਮ ਕਰਨ ਵਾਸਤੇ ਬੰਦਿਆਂ ਦੀ ਲੋੜ ਆ, ਉਹਨਾਂ ਦੇ ਪੇਪਰ ਆ। ਤੇ ਬਾਕੀ ਟਾਈਮ ਟੂ ਟਾਈਮ ਸਾਂਝੀਆਂ ਕਰਦੇ ਰਵਾਂਗੇ ਤੇ ਬਲੌਗ ਵੀ ਆਪਣੇ ਹੁਣ ਆਇਆ ਕਰਨਗੇ, ਬਲੌਗ ਵੀ ਬਣਾ ਰਹੇ ਆ ਆਪਾਂ, ਨਾਲ ਨਾਲ ਬਲੌਗ ਵੀ ਵੇਖਣ ਨੂੰ ਮਿਲਿਆ ਕਰਨਗੇ। ਤੇ ਮਿਲਦੇ ਆ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।